ਅਸੀਂ ਖੜੇ ਹਾਂ ਜੀ ਪਿੰਡ ਰੋਹਣੋ ਖੁਰਦ ਤੇ ਆਹ ਤੁਹਾਡੇ ਮਗਰ ਤੁਹਾਨੂੰ ਦਿਖਾ ਦਿਆ ਬਾਈ, ਆ ਲੱਗੀ ਹੋਈ ਆ ਰਾਤ ਦੀ ਅੱਗ, ਤੇ ਅੱਗ ਲੱਗੀ ਆ ਰਾਤ ਛੇ ਕੁ ਵਜੇ। ਆ ਜਾ ਇੱਧਰ ਤੇ ਤੁਹਾਨੂੰ ਬੁਲਾਉਂਦੇ ਆ ਬਾਈ ਜਿਹਦੀ ਪੈ- ਪੈਲੀ ਆ ਤੇ ਇੱਕ ਦੀ ਪਰਾਲੀ ਆ ਬਾਈ ਦੀ। ਇਹ ਆ ਬਾਈ ਨਾਲ ਕਰਾ ਦਿੰਦੇ ਕਾਈ। ਦੱਸੀ ਵੀਰੇ ਕਿਵੇਂ ਲੱਗੀ ਆ, ਕਿੰਨੇ ਕੁ ਅੱਗ ਲੱਗੀ ਆ ਇਹ?
ਇਹ ਵੀਰੇ ਕੱਲ੍ਹ ਵੀਰੇ ਸ਼ਾਮ ਨੂੰ ਛੇ ਕੁ ਵਜੇ ਦੇ ਕਰੀਬ ਇਹ ਅੱਗ ਲੱਗ ਗਈ। ਇਹਦਾ ਅੱਗ ਲੱਗਣ ਦੇ ਕਾਰਨ ਦਾ ਕੋਈ ਪਤਾ ਨਹੀਂ ਲੱਗਿਆ ਸਾਨੂੰ।
ਠੀਕ ਹੈ,
ਅਤੇ ਆਪਣੀ ਕਾਫੀ ਜਾਣੀ ਮਿਹਨਤ ਕਰੀ ਹੋਈ ਸੀ, ਪਰਾਲੀ ਇਕੱਠੀ ਕਰੀ ਹੋਈ ਸੀ, ਖਰਚਾ ਕਾਫੀ ਹੋਇਆ ਹੋਇਆ ਸੀਗਾ ਇਹਦੇ ਉੱਤੇ।
ਬਿਲਕੁਲ ਲਵਿਆ ਥੋੜਾ ਜਿਹਾ।
ਬਸ ਸਾਰਾ ਤੁਹਾਨੂੰ ਪਤਾ ਹੀ ਹੈ ਵੀਰੇ, ਦੇਖ ਲਓ ਅੱਗ ਦੀ ਭੇਟ ਚੜ੍ਹ ਗਿਆ।
ਕਿੰਨੇ ਕਿੱਲਿਆਂ ਦੀ ਵੀਰੇ ਇਹ?
ਇਹ ਵੀਰੇ ਆਪਣੀ ਹੈਗੀ ਤੀ ਚਾਰ ਸਾਢੇ ਚਾਰ ਸੌ ਕਿੱਲੇ ਦੀ ਪਰਾਲੀ ਸੀਗੀ, ਡੇਢ ਸੌ ਦੇ ਕਰੀਬ ਟਰਾਲਾ ਸੀਗਾ, ਡੇਢ ਸੌ ਤੋਂ ਪੌਣੇ ਦੋ ਸੌ ਦੇ ਵਿੱਚ ਵਿੱਚ।
ਇਹਦਾ ਪਤਾ ਨਹੀਂ ਲੱਗਿਆ ਵੀਰੇ ਕਿਹਨੇ ਲਾਈ ਆ, ਕਿਵੇਂ ਲੱਗੀ ਆ ਇਹ? ਮਾੜਾ ਮੋਟਾ ਜਮੇ ਨਹੀਂ ਪਤਾ ਲੱਗਿਆ।
ਨਹੀਂ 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 ਵੀਰੇ, ਕਾਰਨ ਦਾ ਕਿਸੇ ਦਾ ਕੋਈ ਪਤਾ ਨਹੀਂ ਲੱਗਿਆ।
ਲੱਗੀ ਛੇ ਕੁ ਵਜੇ ਆ ਹੈ?
ਹਾਂ ਵੀਰੇ।
ਛੇ ਵਜੇ ਬਹੁਤ ਦਿਨ ਖੜਾ ਹੁੰਦਾ ਕਿ ਨਹੀਂ?
ਹਾਂਜੀ ਹਾਂ।
ਆਹ ਦਿਖਾ ਦੇ ਦੀਪੇ, ਇੱਧਰ ਲੱਗੀ ਸੀ ਬਾਈ। ਆਹ ਦੇਖ ਲਓ ਭਰਾਵੋ, ਅੱਗ ਲੱਗੀ ਹੋਈ। ਤਾਂ ਇਸੇ ਗੱਲੋਂ ਬਾਈ ਜ਼ਿਮੀਦਾਰ ਮਰਦਾ ਦੇਖ ਲਓ, ਪਤਾ ਨਹੀਂ ਕਿਹੜਾ ਰਾਤ ਲਾ ਕੇ ਗਿਆ ਜਾਂ ਲੱਗ ਗਈ, ਕੁਦਰਤੀ ਗੱਲ ਆ। ਕੋਈ ਸ਼ੱਕ ਸ਼ੁੱਕ ਹੈ ਬਾਈ ਕਿਸੇ ਤੇ, ਕਿਹਨੇ ਲਾਈ ਆ ਮਾੜਾ ਮੋਟਾ ਹੈ?
ਨਹੀਂ ਨਹੀਂ ਵੀਰੇ।